T B N news ਦੇਖਣ ਵਾਲੇ ਸਮੁੱਚੇ ਦਰਸ਼ਕਾਂ ਨੂੰ ਦਵਿੰਦਰ ਸਿੰਘ ਬੈਨੀਪਾਲ ਵੱਲੋਂ ਪਿਆਰ ਅਤੇ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ। ਦੋਸਤੋ, ਤੁਹਾਡੀ ਕਚਹਿਰੀ ਦੇ ਵਿੱਚ ਇਸ ਨਵੇਂ ਚੈਨਲ ਨੂੰ ਲੈ ਕੇ ਹਾਜ਼ਰ ਹੋਣ ਜਾ ਰਹੇ ਹਾਂ ਅਤੇ ਇਹ ਚੈਨਲ ਤੁਹਾਡੀ ਪੁਰਜ਼ੋਰ ਮੰਗ ਤੇ ਹੀ ਤੁਹਾਡੇ ਰੂਬਰੂ ਕੀਤਾ ਜਾ ਰਿਹਾ ਹੈ। ਤੁਸੀਂ T B N ਦੇ ਉੱਤੇ ਅਕਸਰ ਆਪਣਾ ਲਾਈਵ ਪ੍ਰੋਗਰਾਮ ਪੰਜਾਬ ਬੋਲਦਾ, ਦਾ benipal show, up to date, ਕਦੇ-ਕਦੇ ਕੋਈ ਨਿਊਜ਼ ਰਿਪੋਰਟ ਵੇਖਦੇ ਹੋ ਜਾਂ ਕਦੇ-ਕਦੇ ਕਹਾਣੀ ਜਾਂ ਫਿਰ ਸਿਹਤ ਸੰਸਾਰ, ਪਰ ਉਹਦੇ ਵਿੱਚ ਜਿਹੜੀਆਂ ਦੋ ਦੋ ਚਾਰ ਚਾਰ ਮਿੰਟ ਦੀ ਕੋਈ ਫੁਟੇਜ ਜਾਂ ਸਾਰਾ ਦਿਨ ਜਿਹੜੀਆਂ ਖਬਰਾਂ ਅਪਡੇਟ ਹੁੰਦੀਆਂ ਰਹਿੰਦੀਆਂ ਨੇ, ਉਹ ਉਸ ਚੈਨਲ ਦੇ ਉੱਤੇ ਤੁਹਾਡੇ ਲਈ ਨਹੀਂ ਪੇਸ਼ ਕੀਤੀਆਂ ਜਾਂਦੀਆਂ ਸੀ। ਉਹਦਾ ਕਾਰਨ ਸੀ ਕਿ ਆਪਣਾ ਫੇਸਬੁੱਕ ਪੇਜ T B N Canada, ਉਹਦੇ ਉੱਤੇ ਤਕਰੀਬਨ ਇਹ ਸਾਰਾ ਦਿਨ ਜਦੋਂ ਵੀ ਕੋਈ ਖਬਰ ਜਿੱਧਰੋਂ ਮਰਜ਼ੀ ਮਿਲੇ ਉਹ ਤੁਹਾਡੇ ਰੂਬਰੂ ਕੀਤੀ ਜਾਂਦੀ ਰਹੀ ਹੈ ਤੇ ਕੀਤੀ ਜਾ ਵੀ ਰਹੀ ਹੈ। ਪਰ ਤੁਹਾਡੇ ਵਿੱਚੋਂ ਕੁਝ ਦਰਸ਼ਕ ਉਹ ਨੇ ਜਿਹੜੇ ਕਹਿੰਦੇ ਆ ਕਿ ਅਸੀਂ ਫੇਸਬੁੱਕ ਵਰਤਦੇ ਨਹੀਂ। ਕੈਨੇਡਾ ਵਰਗੇ ਕੁਝ ਹੋਰ ਮੁਲਕਾਂ ਦੇ ਵਿੱਚ ਵੀ ਫੇਸਬੁੱਕ ਦੇ ਉੱਤੇ ਖਬਰਾਂ ਤੇ ਪਾਬੰਦੀ ਵੀ ਲੱਗੀ ਹੋਈ ਹੈ, ਇਸ ਕਰਕੇ ਉਹ ਖਬਰਾਂ ਤੋਂ ਵਾਂਝੇ ਰਹਿੰਦੇ ਸੀ। ਤੇ ਕਈ ਉਹ ਵੀ ਨੇ ਜਿਹੜੇ ਲੰਬੇ ਪ੍ਰੋਗਰਾਮ ਨਹੀਂ ਵੇਖਣਾ ਪਸੰਦ ਕਰਦੇ, ਉਹ ਇੱਕ ਇੱਕ ਦੋ ਦੋ ਚਾਰ ਚਾਰ ਮਿੰਟ ਦੇ ਵੀਡੀਓ ਕਲਿੱਪ, ਖਬਰਾਂ ਨਾਲ ਸੰਬੰਧਿਤ ਸਟੋਰੀਜ਼ ਵੇਖਣੀਆਂ ਸੁਣਨੀਆਂ ਪਸੰਦ ਕਰਦੇ ਆ। ਉਹਨਾਂ ਦੀ ਮੰਗ ਨੂੰ ਆਧਾਰ ਬਣਾ ਕੇ, ਉਹਨਾਂ ਦੀ ਮੰਗ ਦੇ ਮੱਦੇਨਜ਼ਰ, ਉਹਨਾਂ ਦੇ ਹੁਕਮਾਂ ਤੇ ਫੁੱਲ ਚੜਾਉਂਦੇ ਤੁਹਾਡੀ ਕਚਹਿਰੀ ਦੇ ਵਿੱਚ T B N news channel ਲੈ ਕੇ ਹਾਜ਼ਰ ਹੋਣ ਜਾ ਰਹੇ ਹਾਂ। ਉਸੇ ਆਸ, ਉਸੇ ਉਮੀਦ, ਉਸੇ ਯਕੀਨ ਦੇ ਨਾਲ ਜਿਵੇਂ ਤੁਸੀਂ ਆਪਣੇ ਪਹਿਲੇ ਚੈਨਲ T B N ਨੂੰ ਬਹੁਤ ਪਿਆਰ ਦੇ ਰਹੇ ਹੋ ਅਤੇ ਉਮੀਦ ਹੈ ਕਿ ਇਹ ਪਿਆਰ ਇਸੇ ਤਰ੍ਹਾਂ ਬਰਕਰਾਰ ਰਹੇਗਾ। ਮੈਂ ਅਕਸਰ ਇਸ ਗੱਲ ਤੇ ਪਹਿਰਾ ਦਿੱਤਾ ਹੈ ਕਿ ਨਿਰਪੱਖਤਾ ਦੇ ਨਾਲ ਉਹ ਭਾਵੇਂ ਕਿਸੇ ਮੁਲਕ ਦੀ ਹੋਵੇ, ਕਿਸੇ ਪਾਰਟੀ ਦੀ ਖਬਰ ਹੋਵੇ, ਇੰਨ ਬਿੰਨ ਤੁਹਾਡੇ ਰੂਬਰੂ ਕਰਾਂ। ਉਹਦੇ ਹੱਕ ਜਾਂ ਵਿਰੋਧ ਵਿੱਚ ਤੁਹਾਡਾ ਆਪਣਾ ਨਜ਼ਰੀਆ ਹੋ ਸਕਦਾ ਹੈ। ਤੇ ਹੁਣ ਵੀ ਮੈਂ ਤੁਹਾਡੇ ਤੋਂ ਇਹੋ ਹੀ ਉਮੀਦ ਰੱਖਦਾ ਕਿ ਇਹ ਚੈਨਲ ਬਿਲਕੁਲ ਨਵਾਂ ਹੈ, ਜ਼ੀਰੋ ਤੋਂ ਲੈ ਕੇ ਇਹਨੂੰ ਵੀ ਆਪਾਂ ਉਸੇ ਤਰੀਕੇ ਨਾਲ ਬੁਲੰਦੀਆਂ ਵੱਲ ਲੈ ਕੇ ਜਾਣਾ ਹੈ। ਮੈਂ ਇਕੱਲਾ ਕੁਝ ਨਹੀਂ ਕਰ ਸਕਦਾ, ਟੀਮ ਮੇਰੇ ਨਾਲ ਜੁੜੀ ਹੋਈ ਕੁਝ ਨਹੀਂ ਕਰ ਸਕਦੀ ਜੇਕਰ ਤੁਹਾਡਾ ਸਾਥ, ਤੁਹਾਡਾ ਸਹਿਯੋਗ ਨਾ ਹੋਵੇ। ਸੋ ਤੁਹਾਡੀ ਪੁਰਜ਼ੋਰ ਮੰਗ ਤੇ ਇਹ ਨਿਊਜ਼ ਬੇਸ ਚੈਨਲ ਹੋਏਗਾ, ਇਹਦੇ ਉੱਤੇ ਸਿਰਫ ਤੇ ਸਿਰਫ ਖਬਰਾਂ, ਖਬਰਾਂ ਦੇ ਕਲਿੱਪ ਤੁਹਾਡੇ ਰੂਬਰੂ ਹੋਇਆ ਕਰਨਗੇ। ਸੋ ਤੁਹਾਨੂੰ ਬੇਨਤੀ ਹੈ ਕਿ ਆਪਣੇ ਸਕੇ ਸੰਬੰਧੀਆਂ ਨੂੰ, ਆਪਣੇ ਨੇੜ ਤੇੜ ਦੇ ਵਿਅਕਤੀਆਂ ਨੂੰ ਇਸ ਚੈਨਲ ਬਾਰੇ ਦੱਸਿਓ ਵੀ ਅਤੇ ਖਬਰਾਂ ਅੱਗੇ ਸ਼ੇਅਰ ਵੀ ਕਰਿਓ ਅਤੇ ਨਾਲ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਅਤੇ ਤੁਹਾਡੇ ਨਾਲ ਭਵਿੱਖ ਦੇ ਵਿੱਚ ਇਸ ਚੈਨਲ ਦੇ ਉੱਤੇ ਜਿੱਥੋਂ ਕਿਤੋਂ ਛੋਟੀਆਂ ਵੱਡੀਆਂ ਖਬਰਾਂ, ਜਿਉਂ ਹੀ ਕੋਈ ਘਟਨਾ ਘਟੇ ਵਾਪਰੇ, ਉਹ ਰੂਬਰੂ ਕਰਦੇ ਰਹਾਂਗੇ। ਕਿਉਂਕਿ benipal show ਜਾਂ ਪੰਜਾਬ ਬੋਲਦਾ, ਉਹਨਾਂ ਦਾ ਇੱਕ ਸਮਾਂ ਨਿਸ਼ਚਿਤ ਹੈ।
ਸਮੇਂ ਦੇ ਦੌਰਾਨ ਹੀ ਉਹ ਖਬਰਾਂ ਤੁਹਾਡੇ ਲਈ ਪੇਸ਼ ਕੀਤੀਆਂ ਜਾਂਦੀਆਂ ਨੇ, ਪਰ ਸਾਰਾ ਦਿਨ ਸਾਰੀ ਰਾਤ ਜਿਹੜੀਆਂ ਘਟਨਾਵਾਂ ਘਟਦੀਆਂ ਨੇ ਉਹ ਤਾਂ ਆਪਣੇ ਨਿਰੰਤਰ ਨਿਰਧਾਰਤ ਸਮੇਂ ਤੇ ਹੀ ਪੇਸ਼ ਕੀਤੇ ਜਾਂਦੇ ਪ੍ਰੋਗਰਾਮ ਨੇ। ਪਰ ਇੱਥੋਂ ਤੁਹਾਨੂੰ ਜਿਉਂ-ਜਿਉਂ ਕੋਈ ਘਟਨਾ ਘਟੇਗੀ ਵਾਪਰੇਗੀ, ਨਾਲੋਂ ਨਾਲ ਅਪਡੇਟ ਮਿਲਦੀ ਰਹੇਗੀ। ਉਮੀਦ ਹੈ ਕਿ ਬੇਨਤੀ ਸਵੀਕਾਰੋਗੇ ਅਤੇ ਨਿਊਜ਼ ਜਿਹੜਾ ਇਹ ਆਪਾਂ ਨਵਾਂ ਸਿਲਸਿਲਾ ਸ਼ੁਰੂ ਕਰਨ ਜਾ ਰਹੇ ਹਾਂ T B N news, ਇਹਨੂੰ ਵੀ ਤੁਸੀਂ ਭਰਵਾਂ ਸਹਿਯੋਗ ਦਿਓਗੇ। ਤੁਹਾਡਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ। ਸਤਿ ਸ਼੍ਰੀ ਅਕਾਲ ਤੇ ਰੱਬ ਰਾਖਾ।